ਅੱਜ ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਆਏ ਹਾਂ ਜੀ ਇੰਡੀਗੋ ਟਾਟਾ ਵਾਲਿਆਂ ਦੀ। ਕੰਡੀਸ਼ਨ ਦੀ ਗੱਲ ਕਰੀਏ, ਬਿਲਕੁਲ ਨਿਊ ਕੰਡੀਸ਼ਨ ਦੀ ਕਾਰ ਹੈ ਜੀ। 2007 ਮਾਡਲ ਹੈ, ਪਾਸਿੰਗ ਇਹਦੀ ਖਤਮ ਹੈ, ਸੈਕਿੰਡ ਓਨਰ ਹੈ, 1 ਲੱਖ ਚੱਲੀ ਗੱਡੀ ਹੈ, ਏਸੀ ਚਿਲਡ ਹੈ, ਇੰਜਨ ਗੇਅਰ ਦੀ ਬਿਲਕੁਲ ਓਕੇ ਕਾਰ ਹੈ, ਟਾਇਰ ਨਵੇਂ ਨੇ, ਰੰਗ ਪੇਂਟ ਦੀ ਬਿਲਕੁਲ ਓਰੀਜਨਲ ਕਾਰ ਹੈ। ਤੇ ਗੱਡੀ ਆਪਾਂ ਕਰਨੀ ਹੈ ਜੀ ਐਕਸਚੇਂਜ, ਸੇਲ ਵੀ ਕਰਨੀ ਹੈ। ਜੇ ਕਿਸੇ ਕਾਰ ਵਾਲੇ ਨੇ ਐਕਸਚੇਂਜ ਕਰਨੀ ਹੈ ਤਾਂ ਕਾਰ ਨਾਲ ਐਕਸਚੇਂਜ ਹੋ ਜੂਗੀ। ਜੇ ਕਿਸੇ ਨੇ ਮੋਟਰਸਾਈਕਲ ਦੇ ਨਾਲ ਇਹ ਗੱਡੀ ਐਕਸਚੇਂਜ ਕਰਨੀ ਹੈ ਤਾਂ ਮੋਟਰਸਾਈਕਲ ਦੇ ਨਾਲ ਐਕਸਚੇਂਜ ਹੋ ਜੂਗੀ। ਤੇ ਡਿਮਾਂਡ ਦੀ ਗੱਲ ਕਰੀਏ ਜੀ, 75,000 ਰੁਪਈਆ ਗੱਡੀ ਦੀ ਡਿਮਾਂਡ ਹੈ। ਗੱਡੀ ਬਿਲਕੁਲ ਓਕੇ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਚਲਾਵੇ ਦੀ ਬਹੁਤ ਸੋਹਣੀ ਕਾਰ ਹੈ। ਤੇ ਦੂਸਰੇ ਨੰਬਰ ਤੇ ਛੋਟਾ ਹਾਥੀ ਲੈ ਕੇ ਪਹੁੰਚੇ ਹਾਂ, 2012 ਮਾਡਲ ਛੋਟਾ ਹਾਥੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇਹ ਵੀ ਬਿਲਕੁਲ ਓਕੇ ਹੈ ਜੀ। ਲੋਕੇਸ਼ਨ ਸਰਹਿੰਦ ਫਤਿਹਗੜ੍ਹ ਸਾਹਿਬ ਖੜਾ ਹੈ ਜੀ। ਟਾਇਰ ਸਾਰੇ ਚਾਰੇ ਨਵੇਂ ਨੇ ਤੇ ਚਲਾਵੇ ਦਾ ਬਹੁਤ ਸੋਹਣਾ ਛੋਟਾ ਹਾਥੀ ਹੈ, ਬਾਡੀ ਬਹੁਤ ਵਧੀਆ ਹੈ। 1,30,000 ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕਿਸੇ ਨੇ ਵੀ ਲੈਣਾ ਹੋਵੇ, ਸਕਰੀਨ ਤੇ ਨੰਬਰ ਸ਼ੋ ਰਿਹਾ, ਨੋਟ ਕਰ ਲਓ ਤੇ 78407 33249, ਇਸ ਨੰਬਰ ਤੇ ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਇਹ ਗੱਡੀ ਪਰਚੇਜ ਕਰ ਸਕਦੇ ਹੋ। ਕਾਰ ਇੰਡੀਗੋ ਤੇ ਛੋਟਾ ਹਾਥੀ ਇਹ ਇਕੱਠੇ ਹੀ ਮਾਲਕ ਦੇ ਘਰੇ ਖੜੇ ਨੇ, ਸਿੱਧੀ ਗੱਲ ਕਰਕੇ ਐਕਸਚੇਂਜ ਤੇ ਸੇਲ ਕਰ ਸਕਦੇ ਹੋ ਜੀ।